ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਚ ਆਖੋ ਜੀ ਧੰਨ ਬਾਬਾ, ਫਿਰ ਆਖੋ ਜੀ ਧੰਨ ਬਾਬਾ। ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਰੈਣ ਸਬਾਈ ਸਮਾਗਮ ਦੇ ਵਿੱਚ ਸਤਿਗੁਰ ਦੀ ਪਵਿੱਤਰ ਹਜ਼ੂਰੀ 'ਚ ਪਹੁੰਚੇ ਹੋ। ਉਦਮ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਦਾ, ਜੋ ਸਮੇਂ-ਸਮੇਂ ਦੇ ਸਿਰ ਐਸੇ ਉਪਰਾਲੇ ਕਰਦੇ ਨੇ, ਆਪ ਜਪੋ ਅਵਰਹਿ ਨਾਮ ਜਪਾਵੋ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਰਾਮਸਰ ਦੀ ਉਹ ਪਵਿੱਤਰ ਧਰਤੀ ਹੈ ਜਿੱਥੇ ਸਤਿਗੁਰੂ ਜੀ ਨੇ, ਗੁਰੂ ਅਰਜਨ ਦੇਵ ਪਿਤਾ ਜੀ ਨੇ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਠੀ ਕੀਤੀ। ਤੇ ਭਾਈ ਗੁਰਦਾਸ ਜੀ ਨੂੰ ਆਖਿਆ, ਭਾਈ ਗੁਰਦਾਸ ਜੀ, ਆਓ ਬਾਣੀ ਨੂੰ ਜੁਦਾ ਕਰੀਏ, ਮੀਣੇ ਪਾਉਣ ਲੱਗੇ ਨੇ ਰਲਾ। ਆਓ ਬਾਣੀ ਨੂੰ ਜੁਦਾ ਕਰੀਏ, ਮੀਣੇ ਪਾਉਣ ਲੱਗੇ ਨੇ ਰਲਾ, ਨਿਆਰੀ ਕਰ ਧਰੀਏ। ਸਤਸੰਗੀਓ, ਇਹ ਕਿਉਂ ਇਹ ਲੋੜ ਪਈ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਠੀ ਕਰਨ ਦੀ? ਉਸ ਵੇਲੇ ਜੋ ਬਾਬਾ ਪ੍ਰਿਥੀ ਚੰਦ ਦਾ ਸੁਪੁੱਤਰ ਮਿਹਰਬਾਨ ਸੀ ਨਾ, ਉਹਨੇ ਵੀ ਆਪਣੀ ਕਵਿਤਾ ਉਚਾਰਨੀ ਸ਼ੁਰੂ ਕਰ ਦਿੱਤੀ ਸੀ ਤੇ ਥੱਲੇ ਗੁਰੂ ਨਾਨਕ ਪਾਤਸ਼ਾਹ ਦੀ ਮੋਹਰ ਲਾਉਂਦਾ ਸੀ ਉਹ ਵੀ। ਹੁਣ ਤੁਸੀਂ ਕਈ ਵਾਰ ਪੰਜਾਬ ਦੀਆਂ ਟਰਾਲੀਆਂ, ਟਰੱਕਾਂ ਤੇ ਇਹ ਲਾਈਨ ਪੜ੍ਹੀ ਹੋਵੇਗੀ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਸ਼ਾਇਦ ਕਈਆਂ ਨੂੰ ਨਾ ਪਤਾ ਹੋਵੇ, ਇਹ ਲਾਈਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਹੈ, ਇਹ ਕੱਚੀ ਬਾਣੀ ਜੇ। ਇੱਕ ਇਹ ਲਾਈਨ ਲਿਖੀ ਹੁੰਦੀ ਟਰੱਕਾਂ ਦੇ ਮਗਰ, ਟਰਾਲੀਆਂ ਮਗਰ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਦੂਸਰੀ ਇਹ ਲਿਖੀ ਹੁੰਦੀ ਹੈ, ਨਾਨਕ ਨੀਵਾਂ ਜੋ ਚਲੇ ਲੱਗੇ ਨਾ ਤੱਤੀ ਵਾਓ। ਇਹ ਵੀ ਕੱਚੀ ਬਾਣੀ ਹੈ। ਇੱਕ ਅਸੀਂ ਜਦੋਂ ਵਿਆਹ ਸ਼ਾਦੀਆਂ ਦੇ ਕੋਈ ਖੁਸ਼ੀ ਦੇ ਜਦੋਂ ਕਾਰਡ ਛਾਪਦੇ ਆ ਨਾ, ਉਹਦੇ ਉੱਪਰ ਇੱਕ ਲਾਈਨ ਲਿਖੀ ਹੁੰਦੀ ਹੈ, ਸਤਿਗੁਰੂ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ। ਇਹ ਵੀ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਇਹ ਵੀ ਕੱਚੀ ਬਾਣੀ ਹੈ। ਵੇਖ ਲਓ, ਉਦੋਂ ਦੀ ਗੱਲ ਹੋਰ ਹੈ, ਅੱਜ ਵੀ ਸਾਡੇ ਕਈ ਵੀਰਾਂ ਨੂੰ, ਭੋਲੇ ਭਾਲੇ ਗੁਰਸਿੱਖਾਂ ਨੂੰ ਅੱਜ ਵੀ ਨਹੀਂ ਪਤਾ ਕੱਚੀ ਬਾਣੀ ਕਿਹੜੀ ਹੈ ਕਿ ਸਤਿਗੁਰ ਦੀ ਬਾਣੀ ਕਿਹੜੀ ਹੈ। ਭੁਲੇਖੇ ਦੇ ਨਾਲ ਹੀ ਉਹ ਲਾਈਨਾਂ ਛਾਪੀ ਜਾਂਦੇ ਨੇ। ਸਤਸੰਗੀਓ, ਫਿਰ ਸਤਿਗੁਰੂ ਜੀ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਬਾਣੀ ਲਿਖਵਾਉਣੀ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਸਤਿਗੁਰ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਮੂਲ ਮੰਤਰ ਦਾ ਜਾਪ ਆਪ ਲਿਖਿਆ। ਉਸ ਤੋਂ ਬਾਅਦ ਭਾਈ ਗੁਰਦਾਸ ਜੀ ਕੋਲੋਂ ਬਾਣੀ ਲਿਖਵਾਈ। ਕਲਮਾਂ ਦੀ ਸੇਵਾ ਕਰਨ ਵਾਲੇ ਨੇ ਭਾਈ ਬੰਨੋ ਜੀ, ਉਹ ਸਾਰੀ ਕਲਮਾਂ ਦੀ ਸੇਵਾ ਕਰਦੇ ਨੇ। ਸਤਸੰਗੀਓ, ਜਦੋਂ ਸਾਰੀ ਬਾਣੀ ਲਿਖੀ ਗਈ, ਇਹ ਗ੍ਰੰਥ ਤਿਆਰ ਹੋ ਗਿਆ ਜਿਹਦਾ ਨਾਮ ਰੱਖਿਆ ਆਦਿ ਗ੍ਰੰਥ ਸਾਹਿਬ। ਉਦੋਂ ਅਜੇ ਗੁਰਤਾ ਗੱਦੀ ਨਹੀਂ ਮਿਲੀ। ਫਿਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਰਾਮਸਰ ਦੀ ਧਰਤੀ ਤੋਂ ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ, ਗੁਰੂ ਰਾਮਦਾਸ ਦੇ ਘਰ ਸਤਿਗੁਰੂ ਜੀ ਦਾ ਸਰੂਪ ਲਿਆਂਦਾ ਗਿਆ। ਬਾਬਾ ਬੁੱਢਾ ਸਾਹਿਬ ਨੇ ਆਪਣੇ ਸੀਸ ਤੇ ਵਿਰਾਜਮਾਨ ਕੀਤਾ। ਗੁਰੂ ਅਰਜਨ ਦੇਵ ਪਿਤਾ ਜੀ ਚੌਰ ਸਾਹਿਬ ਕਰਦੇ ਪਏ ਨੇ, ਸੁਰਤੀ ਨਾਲ ਦਿਦਾਰੇ ਕਰਿਓ। ਇੱਥੇ ਫਿਰ ਸਤਿਗੁਰੂ ਜੀ ਨੇ, ਗੁਰੂ ਅਰਜਨ ਦੇਵ ਪਿਤਾ ਜੀ ਨੇ ਬਾਬਾ ਬੁੱਢਾ ਸਾਹਿਬ ਨੂੰ ਇਸ਼ਾਰਾ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਣੇ ਸਭ ਪੰਥ। ਤੇ ਉਸ ਵੇਲੇ ਬਾਬਾ ਬੁੱਢਾ ਸਾਹਿਬ ਨੇ ਹੁਕਮਨਾਮਾ ਲਿਆ। ਹੁਕਮਨਾਮਾ ਆਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ। ਉਪਰੰਤ ਕੀਰਤਨ ਹੋਇਆ, ਸ਼ਾਮ ਨੂੰ ਰਹਿਰਾਸ ਦਾ ਪਾਠ ਹੋਇਆ, ਫਿਰ ਕੀਰਤਨ ਸੋਹਲੇ ਦੀ ਬਾਣੀ ਪੜ੍ਹੀ ਗਈ ਤੇ ਸੁੱਖ ਆਸਣ ਜਦੋਂ ਸਤਿਗੁਰ ਤੋਂ ਹੋਇਆ ਅਕਾਲ ਤਖਤ ਸਾਹਿਬ, ਜਿੱਥੇ ਅੱਜ ਗੁਰਦੁਆਰਾ ਕੋਠਾ ਸਾਹਿਬ ਹੈ, ਉੱਥੇ ਬੜਾ ਸੁੰਦਰ ਪਲੰਘ ਡਾਹ ਕੇ ਉੱਤੇ ਸੁੰਦਰ ਵਿਛਾਈ ਕਰਕੇ ਸਤਿਗੁਰ ਦੇ ਸਰੂਪ ਦਾ ਸੁੱਖ ਆਸਣ ਹੋਇਆ ਜੀ। ਤੇ ਕੁਝ ਸਿੱਖ ਸਤਿਗੁਰੂ ਜੀ ਨੂੰ ਆਖਣ ਲੱਗੇ, ਸਤਿਗੁਰੂ ਜੀ ਕੋਲ ਤੁਹਾਡਾ ਪਲੰਘ ਵੀ ਡਾਹ ਦਈਏ? ਤੇ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਪੋਥੀ ਪਰਮੇਸ਼ਰ ਕਾ ਥਾਨ। ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਗੁਰ ਮੈਂ ਸ਼ਬਦ, ਸ਼ਬਦ ਮੈਂ ਸਤਿਗੁਰ ਹੈ, ਨਿਰਗੁਣ ਗਿਆਨ ਧਿਆਨ ਸਮਝਾਵੇ ਜੀ। ਕਹਿੰਦੇ ਸਤਿਗੁਰ ਦੇ ਵਿੱਚ ਤੇ ਸ਼ਬਦ ਵਿੱਚ ਕੋਈ ਭੇਦ ਨਹੀਂ। ਸਤਿਗੁਰ ਮੈਂ ਸ਼ਬਦ, ਸ਼ਬਦ ਮੈਂ ਸਤਿਗੁਰ ਹੈ, ਨਿਰਗੁਣ ਗਿਆਨ ਧਿਆਨ ਸਮਝਾਵੇ ਜੀ। ਇਹ ਭਾਈ ਗੁਰਦਾਸ ਜੀ ਆਪਣੇ ਕਬਿੱਤ 'ਚ ਲਿਖਦੇ ਨੇ।
ਸਤਸੰਗੀਓ, ਫਿਰ ਸਤਿਗੁਰੂ ਜੀ ਕਹਿੰਦੇ ਮੇਰਾ ਸਾਡਾ ਜ਼ਮੀਨ ਤੇ ਆਸਣ ਲਾ ਦਿਓ। ਸਤਿਗੁਰੂ ਉਸ ਦਿਨ ਤੋਂ ਜ਼ਮੀਨ ਦੇ ਉੱਪਰ ਹੀ ਸਤਿਗੁਰੂ ਨੇ ਆਰਾਮ ਕੀਤਾ। ਅੱਜ ਵੀ ਅਕਾਲ ਤਖਤ ਸਾਹਿਬ ਚਲੇ ਜਾਓ, ਜਿੱਥੇ ਸਤਿਗੁਰੂ ਦਾ ਸੁੱਖ ਆਸਣ ਹੁੰਦਾ ਹੈ, ਵੇਖੋ ਕਦੇ ਪਲੰਘ ਦੇ ਥੱਲੇ ਰੋਜ਼ਾਨਾ ਇੱਕ ਚਿੱਟੀ ਚਾਦਰ ਵਿਛਾਈ ਜਾਂਦੀ ਹੈ। ਭਾਵਨਾ ਵਾਲੇ ਫਿਰ ਦਰਸ਼ਨ ਕਰਦੇ ਨੇ। ਗੁਰੂ ਅਰਜਨ ਦੇਵ ਪਿਤਾ ਜੀ ਅੱਜ ਵੀ ਥੱਲੇ ਆਰਾਮ ਦੇ ਵਿੱਚ ਨੇ, ਆਸਣ ਤੇ ਬੈਠੇ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਪਲੰਘ ਦੇ ਉੱਪਰ ਬਿਰਾਜਮਾਨ ਨੇ। ਸੁਰਤੀ ਨਾਲ ਅੱਜ ਵੀ ਭਾਵਨਾ ਵਾਲੇ ਦਰਸ਼ਨ ਕਰਦੇ ਨੇ। ਸਤਸੰਗੀਓ, ਫਿਰ 1708 ਦੇ ਵਿੱਚ ਨੰਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੱਖਾਂ ਨੂੰ ਆਖਣਗੇ, ਉਹ ਸਿੱਖੋ, ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ। ਸਤਿਗੁਰੂ ਸਾਡਾ ਫਿਰ ਗੁਰੂ ਕੌਣ ਹੋਵੇਗਾ? ਸਤਿਗੁਰੂ ਜੀ ਆਖਣ, ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ, ਕੋਈ ਦੇਹਧਾਰੀ ਤੁਹਾਡਾ ਗੁਰੂ ਨਹੀਂ ਹੋਵੇਗਾ। ਸਤਿਗੁਰੂ ਜੀ ਫਿਰ ਸਾਡੇ ਗੁਰੂ ਕੌਣ ਹੋਣਗੇ? ਉਸ ਤੇ ਗਿਆਨੀ ਗਿਆਨ ਸਿੰਘ ਜੀ ਫਿਰ ਲਿਖਦੇ ਨੇ, ਸਤਿਗੁਰੂ ਜੀ ਕਹਿੰਦੇ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਬੋਲੋ ਗੁਰੂ ਮਾਨਿਓ। ਤੇ ਕੁਝ ਸਿੱਖਾਂ ਦੇ ਚਿਹਰੇ ਤੇ ਨਾ ਥੋੜੀ ਉਦਾਸੀ ਆ ਗਈ। ਕਹਿੰਦੇ ਸਤਿਗੁਰੂ ਜੀ ਤੁਹਾਡੇ ਨਾਲ ਅਸੀਂ ਗੱਲਾਂ ਵੀ ਕਰਦੇ ਹਾਂ, ਤੁਹਾਨੂੰ ਬੇਨਤੀ ਰੂਪ ਸਵਾਲ ਵੀ ਕਰਦੇ ਹਾਂ, ਤੁਸੀਂ ਜਵਾਬ ਦਿੰਦੇ ਹੋ, ਤੇ ਤੁਸੀਂ ਕਹਿੰਦੇ ਅੱਜ ਤੋਂ ਬਾਅਦ ਤੁਹਾਡੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੋਣਗੇ, ਇਹ ਕਿਹੋ ਜਿਹੇ ਗੁਰੂ ਹੋਣਗੇ? ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪ੍ਰੀਤਮ ਜੀ ਆਖਣ ਲੱਗੇ, ਉਹ ਭਾਈ ਗੁਰਸਿੱਖੋ, ਇਹ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ ਇਹ ਕਿਹੋ ਜਿਹੇ ਗੁਰੂ ਹੋਣਗੇ। ਤੁਸੀਂ ਕੜਾਹ ਸਾਹਿਬ ਦੇਗ ਤਿਆਰ ਕਰੋ, ਅਰਦਾਸ ਕਰੋ, ਸਤਿਗੁਰੂ ਹੁਕਮਨਾਮੇ ਵਿੱਚ ਜਵਾਬ ਦੇਣਗੇ। ਤੇ ਸਤਸੰਗੀਓ, ਫਿਰ ਸਿੱਖਾਂ ਨੇ ਕੜਾਹ ਸਾਹਿਬ ਦੇਗ ਤਿਆਰ ਕੀਤੀ, ਅਰਦਾਸ ਕੀਤੀ ਗਈ ਸਤਿਗੁਰ ਦੇ ਹਜ਼ੂਰ 'ਚ ਖਲੋ ਕੇ। ਫਿਰ ਹੁਕਮਨਾਮਾ ਲਿਆ। ਹੁਕਮਨਾਮਾ ਪਤਾ ਕਿਹੜਾ ਆਇਆ? ਮਾਰੂ ਮਹੱਲਾ ਪੰਜਵਾਂ, ਖੁੱਲਿਆ ਕਰਮ ਕਿਰਪਾ ਪਈ ਠਾਕੁਰ ਕੀਰਤਨ ਹਰ ਹਰ ਗਾਈ, ਸ਼ਰਮ ਥਾਕਾ ਪਾਏ ਬਿਸਰਾਮਾ ਮਿਟ ਗਈ ਸਗਲੀ ਧਾਈ, ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਬਦਾਤਾ ਸੰਤਨ ਕੀ ਸਰਨਾਈ। ਇਸੇ ਹੁਕਮਨਾਮੇ ਦੇ ਲੈਣਾ ਨੇ। ਜਦੋਂ ਇਹ ਪੰਕਤੀਆਂ ਆਈਆਂ ਨਾ, ਸਿੱਖਾਂ ਦੇ ਚਿਹਰਿਆਂ ਤੇ ਗੁਰਮੁਖ ਰੌਣਕਾਂ ਆ ਗਈਆਂ। ਉਹ ਕਿਹੜੀ ਪੰਕਤੀ ਸੀ? ਸਦ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ। ਬੋਲੋ, ਸਦ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ। ਉੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਉਹ ਸਿੱਖੋ, ਜਿਹੜਾ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰੇਗਾ, ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਅਭਿਆਸ ਕਰੇਗਾ, ਸ਼ਬਦ ਦਾ ਅਭਿਆਸ ਕਰੇਗਾ, ਉਹ ਸਿੱਖੋ ਤੁਸੀਂ ਸ਼ਬਦ ਦਾ ਅਭਿਆਸ ਕਰਨਾ, ਗੁਰਬਾਣੀ ਦਾ ਅਭਿਆਸ ਕਰਨਾ, ਸ਼ਸਤਰ ਵਿੱਦਿਆ ਦਾ ਅਭਿਆਸ ਕਰਨਾ, ਕੋਈ ਦੁਨੀਆ ਦੀ ਤਾਕਤ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ।
ਉਹ ਮੇਰੇ ਸਿੱਖੋ, ਮੇਰੇ ਸਿੱਖੋ, ਅੱਜ ਤੋਂ ਬਾਅਦ ਸ਼ਬਦ ਦਾ ਅਭਿਆਸ ਕਰਨਾ, ਗੁਰਬਾਣੀ ਦਾ ਅਭਿਆਸ ਕਰਨਾ, ਸ਼ਸਤਰ ਵਿੱਦਿਆ ਦਾ ਅਭਿਆਸ ਕਰਨਾ, ਕੋਈ ਦੁਨੀਆ ਦੀ ਤਾਕਤ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ। ਤੀਨ ਰੂਪ ਹੈ ਮੋਹਿ ਕੇ ਸੁਨੋ ਨੰਦ ਚਿਤ ਲਾਏ, ਨਿਰਗੁਣ ਸਰਗੁਣ ਗੁਰ ਸ਼ਬਦ ਹੈ। ਨਿਰਗੁਣ ਸਰਗੁਣ ਗੁਰ ਸ਼ਬਦ ਹੈ, ਕਹੇ ਤੁਹੇ ਸਮਝਾਏ। ਸਤਿਗੁਰੂ ਦੇ ਤਿੰਨ ਰੂਪ ਨੇ, ਨਿਰਗੁਣ ਸਰਗੁਣ ਗੁਰ ਸ਼ਬਦ ਹੈ, ਕਹੇ ਤੁਹੇ ਸਮਝਾਏ। ਸਤਸੰਗੀਓ, ਅੱਜ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਤੱਖ ਬਖਸ਼ਿਸ਼ ਕਰਦੇ ਪਏ ਨੇ। ਇਹ ਸਤਿਗੁਰ ਦੀ ਬਾਣੀ ਪੜ੍ਹ ਕੇ ਕਈ ਬ੍ਰਹਮ ਗਿਆਨੀ ਬਣ ਗਏ, ਕਈ ਬ੍ਰਹਮ ਗਿਆਨੀ ਬਣਦੇ ਪਏ ਨੇ ਸਤਿਗੁਰ ਦੀ ਬਾਣੀ ਪੜ੍ਹ ਕੇ, ਬਾਣੀ ਦਾ ਅਭਿਆਸ ਕਰਕੇ। ਤੇ ਰਹਿੰਦੀ ਦੁਨੀਆ ਤੱਕ ਕਈ ਬ੍ਰਹਮ ਗਿਆਨੀ ਬਣਨਗੇ ਗੁਰਮੁਖੋ। ਭਾਗਾਂ ਵਾਲਿਓ, ਇੱਕ ਪਿੰਡ ਹੈ ਮਹਾਰਾਸ਼ਟਰ ਦੇ ਵਿੱਚ, ਉਹਦਾ ਨਾਂ ਹੈ ਭੋਮਾ ਗਾਓ। ਡਾਕਟਰ ਦਲਵਿੰਦਰ ਸਿੰਘ ਜੀ ਗਰੇਵਾਲ ਜੀ ਹੋਏ ਨੇ, ਉਹਨਾਂ ਕਈ ਵਾਰ ਇਹ ਲੇਖ ਛਾਪਿਆ ਆਪਣਾ, ਮੈਂ ਵੀ ਇਹ ਲੇਖ ਪੜ੍ਹਿਆ ਉਹਨਾਂ ਦਾ। ਉਹ ਕੀ ਲਿਖਦੇ ਨੇ? ਕਹਿੰਦੇ ਪਿੰਡ ਭੋਮਾ ਗਾਓ ਦੇ ਵਿੱਚ 800 ਸਰੀਰ ਰਹਿੰਦੇ ਨੇ, 800 ਜੀ ਰਹਿੰਦੇ ਨੇ। ਉਹਨਾਂ ਦੇ ਵਿੱਚ ਮੁਸਲਮਾਨ ਵੀ ਨੇ, ਹਿੰਦੂ ਵੀਰ ਵੀ ਨੇ ਤੇ ਸਿੱਖ ਵੀਰ ਵੀ ਨੇ। ਸਾਰਿਆਂ ਦੀ ਗੁਰੂ ਗ੍ਰੰਥ ਸਾਹਿਬ ਤੇ ਬਹੁਤ ਸ਼ਰਧਾ ਹੈ। ਇਹ ਪਿੰਡ ਗੋਦਾਵਰੀ ਦੇ ਕੰਢੇ ਤੇ ਹੈ। ਪਿੰਡ ਵਾਲਿਆਂ ਦੀ ਸਤਿਗੁਰ ਤੇ ਬਹੁਤ ਸ਼ਰਧਾ ਹੈ। ਬਹੁਤ ਪੁਰਾਤਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੱਥ ਲਿਖਤ ਗੁਰਦੁਆਰੇ ਦੇ ਵਿੱਚ ਸੁਭਾਏਮਾਨ ਹੈ। ਤੇ ਕਹਿੰਦੇ ਹਰ ਸਾਲ ਜੋ ਲਾਗੇ ਲਾਗੇ ਪਿੰਡ ਨੇ ਨਾ, ਉਹ ਪਿੰਡਾਂ ਦੇ ਵਿੱਚ ਗੋਦਾਵਰੀ ਦਾ ਪਾਣੀ ਚੜ੍ਹਦਾ, ਜਦੋਂ ਹੜ੍ਹ ਆਉਂਦੇ ਨੇ ਬੜਾ ਨੁਕਸਾਨ ਹੁੰਦਾ ਹੈ। ਪਰ ਭੋਮਾ ਗਾਓ ਦੇ ਵਿੱਚ ਜਦੋਂ ਗੋਦਾਵਰੀ ਦਾ ਪਾਣੀ ਚੜ੍ਹਦਾ ਨਾ, ਇਹ ਪਿੰਡ ਵਾਲੇ ਪਤਾ ਕੀ ਕਰਦੇ ਨੇ? ਤੁਹਾਡੀ ਸ਼ਰਧਾ ਹੋਰ ਬਣੇਗੀ ਸਤਿਗੁਰੂ ਜੀ ਤੇ। ਕੀ ਕਰਦੇ ਨੇ? ਗੁਰੂ ਘਰ ਜਾਂਦੇ ਨੇ, ਸਤਿਗੁਰੂ ਅੱਗੇ ਅਰਦਾਸ ਕਰਦੇ ਨੇ ਤੇ ਇੱਕ ਗੁਰਮੁਖ ਪਿਆਰਾ ਸਤਿਗੁਰ ਦਾ ਸਰੂਪ ਆਪਣੇ ਸੀਸ ਤੇ ਬਿਰਾਜਮਾਨ ਕਰ ਲੈਂਦਾ ਹੈ। ਇੱਕ ਚੌਰ ਸਾਹਿਬ ਕਰਦਾ ਹੈ ਸਤਿਗੁਰੂ ਜੀ ਨੂੰ। ਪੰਜ ਸਿੰਘ ਅੱਗੇ ਹੁੰਦੇ ਨੇ ਤੇ ਬਾਕੀ ਪਿੰਡ ਵਾਲੇ ਪਿੱਛੇ ਪਿੱਛੇ, ਤੇ ਗੋਦਾਵਰੀ ਵੱਲ ਚਾਲੇ ਪਾਉਂਦੇ ਨੇ, ਗੋਦਾਵਰੀ ਵੱਲ ਜਾਂਦੇ ਨੇ ਗੁਰਮੁਖੋ, ਜਿੱਥੇ ਗੁਰਬਾਣੀ ਦਾ ਕੀਰਤਨ ਕਰਦੇ ਨੇ, ਸ਼ਬਦ ਪੜ੍ਹਦੇ ਨੇ ਤੇ ਨਾਲ ਨਾਲ ਇਹ ਪੜ੍ਹਦੇ ਨੇ। ਪਤਾ ਕੀ ਜਾਪ ਕਰਦੇ ਨੇ? ਗੁਰਮੁਖੋ, ਮੇਰਾ ਦਿਲ ਹੈ ਤੁਸੀਂ ਵੀ ਜਾਪ ਕਰੋ ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ। ਆਓ 2 ਮਿੰਟ ਜਾਪ ਕਰੀਏ, ਫਿਰ ਨਾਲ ਨਾਲ ਜਿਵੇਂ ਸਤਿਗੁਰੂ ਸੇਵਾ ਲੈਣਗੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸੰਗਤਾਂ ਜਾਪ ਕਰਦਿਆਂ ਕਰਦਿਆਂ ਗੋਦਾਵਰੀ ਦੇ ਕੰਢੇ ਤੇ ਪਹੁੰਚਦੀਆਂ ਨੇ, ਉੱਥੇ ਸ਼ਬਦ ਕੀਰਤਨ ਕਰਦੀਆਂ ਨੇ। ਜਦੋਂ ਕੀਰਤਨ ਕਰਦੀਆਂ ਨੇ, ਫਿਰ ਕਿਤੇ ਵੇਂਹਦਿਆਂ ਵੇਂਹਦਿਆਂ ਗੋਦਾਵਰੀ ਦਾ ਪਾਣੀ ਬਿਨਾਂ ਕੋਈ ਨੁਕਸਾਨ ਕੀਤਿਆਂ ਥੱਲੇ ਹੋਣਾ ਸ਼ੁਰੂ ਹੋ ਜਾਂਦਾ ਹੈ। ਡਾਕਟਰ ਦਲਵਿੰਦਰ ਸਿੰਘ ਜੀ ਕਹਿੰਦੇ, ਕਹਿੰਦੇ ਇਹ ਸਮਾਂ ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਕਹਿੰਦੇ ਤਦ ਮੈਂ ਇਹ ਲੇਖ ਲਿਖਦਾ ਪਿਆ। ਕਹਿੰਦੇ ਫਿਰ ਗੋਦਾਵਰੀ ਦਾ ਪਾਣੀ ਥੱਲੇ ਹੋ ਜਾਂਦਾ ਹੈ, ਅਸੀਂ ਵੇਖਦੇ ਹੁਣ ਖਤਰਾ ਟਲ ਗਿਆ ਹੈ। ਅਸੀਂ ਫਿਰ ਸਤਿਗੁਰ ਦੇ ਚਰਨਾਂ ਅਰਦਾਸ ਕਰਦੇ ਹਾਂ ਨਾ, ਫਿਰ ਵਾਪਸ ਗੁਰੂ ਘਰ ਵੱਲ ਚਾਲੇ ਪਾਉਂਦੇ, ਪਿੰਡ ਵੱਲ ਚਾਲੇ ਪਾਉਂਦੇ ਹਾਂ। ਤੇ ਕਹਿੰਦੇ ਵਾਪਸੀ ਫਿਰ ਸਤਿਗੁਰ ਦੇ ਸ਼ੁਕਰਾਨੇ ਕਰਦੇ ਆ, ਤੇ ਵਾਪਸੀ ਪਤਾ ਕੀ ਪੜ੍ਹਦੇ ਆ? ਆਓ ਇੱਕ ਮਿੰਟ ਇਹ ਵੀ ਪੜ੍ਹ ਦਈਏ ਜੀ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ, ਧੰਨ ਹੈ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਕਹਿੰਦੇ ਸਤਿਗੁਰੂ ਨੂੰ ਧੰਨ ਧੰਨ ਕਹਿੰਦੇ ਆ, ਅਸੀਂ ਗੁਰੂ ਘਰ ਪਹੁੰਚਦੇ ਆ, ਫਿਰ ਉੱਥੇ ਅਰਦਾਸ ਬੇਨਤੀ ਕਰਦੇ ਆ, ਸਤਿਗੁਰ ਦੇ ਸ਼ੁਕਰਾਨੇ ਕਰਦੇ ਆ। ਤੇ ਡਾਕਟਰ ਦਲਵਿੰਦਰ ਸਿੰਘ ਅਖੀਰ ਤੇ ਲਿਖਦੇ ਨੇ, ਕਹਿੰਦੇ 80 ਸਾਲਾਂ ਤੋਂ ਵੱਧ ਸਮਾਂ ਹੋ ਗਿਆ, ਕਹਿੰਦੇ ਹਰ ਸਾਲ ਜਦੋਂ ਹੜ੍ਹ ਆਉਣ ਦਾ ਸਮਾਂ ਬਣਦਾ ਨਾ, ਪਿੰਡ ਵਾਲੇ ਸ਼ਰਧਾ ਨਾਲ ਇਸੇ ਤਰ੍ਹਾਂ ਹੀ ਸਤਿਗੁਰ ਦਾ ਸਰੂਪ ਸੀਸ ਤੇ ਬਿਰਾਜਮਾਨ ਕਰਾ ਕੇ ਪੰਜ ਸਿੰਘ ਅੱਗੇ ਕਚੌਰ ਸਾਹਿਬ ਕਰਦੇ ਆ, ਗੁਰੂ ਦੀਆਂ ਵਡਿਆਈਆਂ ਕਰਦੇ ਕਰਦੇ ਗੋਦਾਵਰੀ ਦੇ ਕੋਲ ਜਾਂਦੇ ਆ ਤੇ ਉੱਥੇ ਅਰਦਾਸ ਬੇਨਤੀ ਕਰਦੇ ਆ, ਫਿਰ ਵਾਪਸ ਆ ਕੇ ਸ਼ੁਕਰਾਨਾ ਕਰਦੇ ਆ। ਕਹਿੰਦੇ ਅੱਜ ਤੱਕ ਪਿੰਡ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਕਿਤੇ ਕੋਲ ਕੋਲ ਕਈ ਪਿੰਡਾਂ ਦਾ ਕਿੰਨਾ ਕਿੰਨਾ ਨੁਕਸਾਨ ਹੋ ਜਾਂਦਾ ਹੈ, ਪਰ ਅੱਜ ਤੱਕ ਸਾਡੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ। ਸਤਸੰਗੀਓ, ਇਹ ਹੈ ਗੁਰਬਾਣੀ ਦੀ ਮਹਿਮਾ, ਇਹ ਸਤਿਗੁਰ ਦੀ ਮਹਿਮਾ, ਸਤਿਗੁਰ ਦੀ ਵਡਿਆਈ। ਇੱਕ ਨਾਮ ਸੁਣਿਆ ਦਾ ਸਮਾਪਤੀ ਕਰੇ। ਬੜਾ ਵੱਡਾ ਇੱਕ ਵਿਦਵਾਨ ਹੋਇਆ ਜੀ, ਉਹਦਾ ਨਾਮ ਹੈ ਨਿਕੋਲਸ। ਉਹਨੇ ਬੜੀਆਂ ਕਿਤਾਬਾਂ ਪੜ੍ਹੀਆਂ, ਬੜੇ ਉਹਨੇ ਗ੍ਰੰਥ ਪੜ੍ਹੇ ਜੀ, ਪਰ ਆਤਮਿਕ ਸ਼ਾਂਤੀ ਨਹੀਂ ਉਹਨੂੰ ਮਿਲੀ, ਭਾਵ ਮਨ ਦੀ ਸ਼ਾਂਤੀ ਨਹੀਂ ਮਿਲੀ। ਅੰਦਰ ਕਲਪਨਾ ਹੈ, ਅੰਦਰ ਕਲੇਸ਼ ਹੈ। ਇਹ ਥਾਂ ਥਾਂ ਤੇ ਭਟਕਿਆ ਜੀ। ਉਹਨੇ ਆਪ ਲਿਖਿਆ, ਕਹਿੰਦਾ ਮੈਂ ਜੰਗਲਾਂ 'ਚ ਭਟਕਿਆ, ਪਹਾੜਾਂ 'ਚ ਭਟਕਿਆ, ਜਿੱਥੇ ਕਿਸੇ ਦੱਸਿਆ ਮੈਂ ਉੱਥੇ ਗਿਆ, ਪਰ ਮੈਨੂੰ ਮਨ ਦੀ ਸ਼ਾਂਤੀ ਨਹੀਂ ਮਿਲੀ, ਆਤਮਿਕ ਸ਼ਾਂਤੀ ਨਹੀਂ ਮਿਲੀ। ਕਹਿੰਦੇ ਇੱਕ ਦਿਨ ਕੋਈ ਭਲਾ ਮਨੁੱਖ ਮੈਨੂੰ ਮਿਲਿਆ, ਕਹਿੰਦੇ ਉਹਨੇ ਮੇਰੀ ਦੁਰਦਸ਼ਾ ਵੇਖੀ, ਜਦੋਂ ਮੇਰੀ ਅੰਦਰ ਦੀ ਹਾਲਤ ਵੇਖੀ, ਮੇਰੇ ਚਿਹਰੇ ਤੇ ਮਾਯੂਸੀ ਹੈ, ਤੇ ਕਹਿੰਦੇ ਉਹਨੇ ਕੀ ਕੀਤਾ?
ਇੱਕ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ, ਅੰਮ੍ਰਿਤ ਬਾਣੀ ਦਾ ਗੁਟਕਾ ਸਾਹਿਬ ਮੈਨੂੰ ਦਿੱਤਾ। ਆਖਿਆ, ਭਲਿਆ, ਜਿੱਥੇ ਇੰਨੀਆਂ ਕਿਤਾਬਾਂ ਤੂੰ ਪੜ੍ਹੀਆਂ ਨੇ, ਇੰਨੇ ਤੂੰ ਗ੍ਰੰਥ ਪੜ੍ਹੇ ਨੇ, ਉੱਥੇ ਇਹ ਬਾਣੀ ਦਾ ਜਾਪ ਕਰ। ਇਹ ਗੁਰੂ ਨਾਨਕ ਦੇ ਘਰ ਦੀ ਬਾਣੀ ਹੈ, ਗੁਰੂ ਅਰਜਨ ਦੇਵ ਪਿਤਾ ਵੱਲੋਂ ਇਹ ਉਚਾਰਨ ਕੀਤੀ ਹੋਈ ਹੈ। ਇਹ ਬਾਣੀ ਹੈ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਕਹਿੰਦੇ ਜਦੋਂ ਮੈਂ ਉਹ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਲਿਆ, ਕਹਿੰਦੇ ਫਿਰ ਮੈਂ ਬਾਣੀ ਦਾ ਜਾਪ ਕੀਤਾ, ਬਾਣੀ ਪੜ੍ਹੀ, ਬਾਣੀ ਨੂੰ ਸਮਝਿਆ। ਜਦੋਂ ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਸਮਝਿਆ, ਤੇ ਕਹਿੰਦੇ ਮੇਰੇ ਅੰਦਰ ਆਨੰਦ ਆ ਗਿਆ, ਅੰਦਰ ਖੇੜਾ ਆ ਗਿਆ। ਜਿਹੜੀ ਸ਼ਾਂਤੀ ਮੈਨੂੰ ਜੰਗਲਾਂ ਦੇ ਵਿੱਚ ਨਹੀਂ ਮਿਲੀ, ਜਿਹੜੀ ਸ਼ਾਂਤੀ ਮੈਨੂੰ ਪਹਾੜਾਂ ਵਿੱਚੋਂ ਨਹੀਂ ਮਿਲੀ, ਉਹ ਸ਼ਾਂਤੀ ਮੈਨੂੰ ਗੁਰੂ ਨਾਨਕ ਜੀ ਦੀ ਬਾਣੀ ਪੜ੍ਹ ਕੇ ਉਹ ਆਨੰਦ ਮੈਨੂੰ ਮਿਲ ਗਿਆ, ਉਹ ਸ਼ਾਂਤੀ ਮੈਨੂੰ ਮਿਲ ਗਈ। ਭਾਗਾਂ ਵਾਲਿਓ, ਫਿਰ ਐਡਾ ਬਾਣੀ ਦੇ ਨਾਲ ਪਿਆਰ ਪੈ ਗਿਆ ਨਿਕੋਲਸ ਦਾ। ਇਹ ਬੜਾ ਵੱਡਾ ਵਿਦਵਾਨ ਹੋਇਆ। ਤੇ ਇਹ ਪਤਾ ਕੀ ਲਿਖਦਾ ਫਿਰ? ਇੱਕ ਦਿਨ ਚੇਲਿਆਂ ਨੂੰ ਕੋਲ ਬੁਲਾਉਂਦਾ ਆਪਣੇ, ਕਹਿੰਦਾ, ਮੇਰੇ ਚੇਲਿਓ, ਮੈਂ ਇੱਕ ਗੱਲ ਤੁਹਾਨੂੰ ਕਹਿ ਚੱਲਿਆ, ਜਦੋਂ ਮੇਰੀ ਮੌਤ ਹੋ ਜਾਵੇ ਨਾ, ਮੇਰਾ ਸਰੀਰ ਜਦੋਂ ਤੁਸੀਂ ਕਬਰ ਦੇ ਵਿੱਚ ਦਫਨਾਉਣ ਲੱਗੋ ਤੇ ਕੋਲ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਵੀ ਰੱਖ ਦਿਓ, ਤਾਂ ਕਿ ਮੇਰੀ ਕਲਿਆਣ ਹੋ ਜਾਵੇ, ਮੇਰਾ ਇਹ ਸਰੀਰ ਹੀ ਪਵਿੱਤਰ ਹੋ ਜਾਵੇ, ਮੇਰਾ ਧਰਤੀ ਤੇ ਆਇਆ ਹੋਇਆ ਸਫਲਾ ਹੋ ਜਾਵੇ। ਮੇਰੀ ਉਸ ਪਰਮਾਤਮਾ ਦੇ ਅੱਗੇ, ਉਸ ਵਾਹਿਗੁਰੂ ਅੱਗੇ ਇਹੋ ਅਰਦਾਸ ਹੈ, ਅਗਲਾ ਜਨਮ ਮੈਨੂੰ ਇਹੋ ਜਿਹੀ ਮਾਂ ਦੇ ਘਰ ਮਿਲੇ ਜਿਹੜੀ ਬਚਪਨ ਤੋਂ ਹੀ ਮੈਨੂੰ ਬਾਣੀ ਤੇ ਬਾਣੇ ਨਾਲ ਜੋੜ ਦੇਵੇ। ਵੇਖ ਲਓ ਭਾਗਾਂ ਵਾਲੇ, ਇੱਕ ਉਹ ਸਮਾਂ ਹੈ ਜੰਗਲਾਂ ਦੇ ਵਿੱਚ ਭਟਕਿਆ, ਪਹਾੜਾਂ 'ਚ ਭਟਕਿਆ, ਪਰ ਅੰਦਰ ਦੀ ਸ਼ਾਂਤੀ ਨਹੀਂ ਮਿਲੀ। ਜਦੋਂ ਗੁਰਬਾਣੀ ਪੜ੍ਹੀ, ਗੁਰਬਾਣੀ ਸਮਝੀ, ਤਾਂ ਉਦੋਂ ਅੰਦਰ ਦੀ ਸ਼ਾਂਤੀ ਮਿਲ ਗਈ, ਅੰਦਰ ਦਾ ਆਨੰਦ ਮਿਲ ਗਿਆ, ਅੰਦਰ ਦਾ ਰਸ ਉਦੋਂ ਆ ਗਿਆ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ, ਜਿੰਨਾ ਕੁ ਸਮਾਂ ਮਹਾਂਪੁਰਖਾਂ ਵੱਲੋਂ ਹੁਕਮ ਹੋਇਆ ਸੀ, ਤਕਰੀਬਨ ਉਹ ਸਮਾਂ ਹੋ ਚੁੱਕਿਆ ਹੈ। ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਨੇ, ਹੋਰ ਸਾਰੇ ਸਾਥੀਆਂ ਨੇ ਜੋ ਸਟੇਜ ਤੇ ਬੈਠ ਕੇ ਦਾਸ ਨੂੰ ਅਸੀਸਾਂ ਦਿੱਤੀਆਂ, ਬਾਬਾ ਤਜਿੰਦਰ ਸਿੰਘ ਜੀ ਉਹਨਾਂ ਨੇ ਵੀ ਬੈਠ ਕੇ ਅਸੀਸਾਂ ਦਿੱਤੀਆਂ, ਸੰਗਤਾਂ ਨੇ ਬੈਠ ਕੇ ਅਸੀਸਾਂ ਦਿੱਤੀਆਂ। ਅਰਦਾਸ ਕਰਿਓ, ਜਿੰਨੇ ਭਾਈ ਸਾਹਿਬ ਦੇ ਅੰਦਰ ਦੇ ਵਲਵਲੇ ਨੇ, ਅੰਦਰ ਦੇ ਚਾਅ ਨੇ, ਆਪ ਹੀ ਸਤਿਗੁਰੂ ਜੀ ਸਿਰ ਤੇ ਹੱਥ ਰੱਖੇ ਭਾਈ ਸਾਹਿਬ ਜੀ ਦੇ, ਉਹ ਸਭ ਸੇਵਾਵਾਂ ਲੈਣ। ਬੜੇ ਚਾਅ ਨੇ ਭਾਈ ਸਾਹਿਬ ਦੇ ਅੰਦਰ, ਇੱਦਾਂ ਸਮਾਜਿਕ ਅਸੀਂ ਭਲਾਈ ਕਰਨੀ ਹੈ, ਇੱਥੇ ਇਹ ਕੇਂਦਰ ਖੋਲ੍ਹਣਾ ਹੈ, ਇੱਥੇ ਇਹ ਸੇਵਾ ਸ਼ੁਰੂ ਕਰਨੀ ਹੈ, ਫਲਾਣੇ ਸ਼ਹਿਰ ਦੇ ਵਿੱਚ ਇਹ ਸੇਵਾ ਸ਼ੁਰੂ ਕਰਨੀ ਹੈ। ਕੁਝ ਵਿਚਾਰਾਂ ਦੀ ਭਾਈ ਸਾਹਿਬ ਕੀਰਤਨ ਦੁਆਰਾ ਆਪ ਸੰਗਤ ਨਾਲ ਸਾਂਝ ਪਾਉਣਗੇ। ਇੱਦਾਂ ਜੀ ਦਇਆ ਪ੍ਰਵਾਨ ਫਲਾਣੀ ਜਗ੍ਹਾ ਤੇ ਇੱਦਾਂ ਹੀ ਹਸਪਤਾਲ ਖੋਲ੍ਹੇ ਨੇ, 113 ਸ਼ਹਿਰਾਂ ਦੇ ਵਿੱਚ ਇਹੋ ਜਿਹੇ ਯੂਨਿਟ ਖੋਲ੍ਹੇ ਨੇ ਜਿਹ 'ਚ ਸੰਗਤਾਂ ਦਾ ਭਲਾ ਹੋ ਜਾਵੇ। ਤੇ ਨਾਲ ਨਾਲ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਦੇਸ਼ਾਂ ਵਿਦੇਸ਼ਾਂ 'ਚ ਭਾਈ ਸਾਹਿਬ ਜੀ ਦਿਨ ਰਾਤ ਉਹ ਵੀ ਸੇਵਾ ਨਾਲ ਨਾਲ ਨਿਭਾ ਰਹੇ ਨੇ। ਤੇ ਪੰਜ ਵਾਰੀ ਮੇਰੇ ਮਨ ਦੀ ਭਾਵਨਾ ਹੈ, ਵਾਹਿਗੁਰੂ ਕਹਿ ਕੇ ਭਾਈ ਸਾਹਿਬ ਨੂੰ ਸ਼ਬਦ ਦੀ ਅਸੀਸ ਦੇ ਦਿਓ। ਸਤਿਗੁਰੂ ਜੀ ਆਪ ਹੀ ਭਾਈ ਸਾਹਿਬ ਦੇ ਸਿਰ ਤੇ ਹੱਥ ਰੱਖ ਕੇ ਸੇਵਾਵਾਂ ਲੈਣ। ਸਾਰੀ ਸੰਗਤ ਜੋ ਇੱਥੇ ਬੈਠੇ ਹੋ, ਜੋ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸੁਰਤੀ ਦੇ ਨਾਲ ਸ਼ਬਦ ਦੀ ਅਸੀਸ ਭਾਈ ਸਾਹਿਬ ਨੂੰ ਦਿਓ, ਤਾਂ ਕਿ ਰਹਿੰਦੇ ਕਾਰਜਾਂ ਦੀ ਸਤਿਗੁਰੂ ਆਪ ਭਾਈ ਸਾਹਿਬ ਦੇ ਸਿਰ ਤੇ ਹੱਥ ਰੱਖ ਕੇ ਸੇਵਾ ਲੈਣ। ਸਾਰੀਆਂ ਸੇਵਾਵਾਂ ਨਿਰਵਿਘਨਤਾ ਸਹਿਤ ਸਤਿਗੁਰੂ ਜੀ ਲੈਣ। ਵਾਹਿਗੁਰੂ, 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 ਵਾਹਿਗੁਰੂ। ਸਤਿਕਾਰਯੋਗ ਭਾਈ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਆਪ ਸੰਗਤ ਦੇ ਦਰਸ਼ਨ ਕਰਾਏ। ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ, ਜਿਨ੍ਹਾਂ ਨੇ ਆਪਣੀ ਗੋਦ 'ਚ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ। ਆਓ ਵਿਚਾਰ ਕਰਦੇ ਇੱਕ ਨਹੀਂ, ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣ ਯੋਗ ਨੇ, ਸੰਗਤ ਬਖਸ਼ਣ ਯੋਗ ਹੈ। ਬਖਸ਼ਦੇ ਹੋ, ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।